ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾ, ਜ਼ਿਲ੍ਹਾ ਬਰਨਾਲਾ। ਬਾਈ ਜੀ ਦੀ ਆਪਾਂ ਪਹਿਲਾਂ ਹੀ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ, ਠੀਕ ਹੈ ਜੀ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਠੀਕ ਹੈ ਜੀ। ਬਾਕੀ ਭਰਾ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ।
ਹਾਂਜੀ।
ਪਿੰਡ ਹੈਗਾ ਆਪਣਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਠੀਕ ਹੈ ਜੀ। ਹਾਂਜੀ।
ਫੋਨ ਨੰਬਰ ਹੈਗਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ।
ਠੀਕ ਹੈ ਜੀ। ਤੇ ਆਪਣੇ ਕੋਲ ਕਿੰਨੇ ਨਗ ਵੀਰ ਜੀ ਵਿਕਾਊ ਅੱਜ?
ਅੱਜ ਦੋ ਨਾਗ ਆ ਆਪਣੇ ਕੋਲੇ, ਇੱਕ ਤਾਂ ਵੈੜ ਗਰਲੈਂਡੋ ਦੀ ਸੂਈ ਹੈਗੀ ਤੇ ਇੱਕ ਆਪਣੇ ਕੋਲੇ ਪਲੂਣ ਝੋਟੀ ਹੈ ਸੂਈ ਵੀ।
ਹਾਂਜੀ। ਠੀਕ ਹੈ ਜੀ।
ਇਹ ਅੱਜ ਦੁਪਹਿਰੇ ਸੂਈ ਹੈ, ਮੰਨ ਲਾ ਵੀ ਦੂਜਾ ਸੂਆ ਵੈੜ ਦਾ, ਵੀਹ ਕਿਲੋ ਦੁੱਧ ਆਰਾਮਦਾਰੀ ਨਾਲ ਪਾ ਦੂ, ਅਠਾਰਾਂ ਸਤਾਰਾਂ ਕਿਲੋ ਦੁੱਧ ਪਲੂਣ ਦਾ ਦਿੱਤਾ ਵਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਤੇ ਗਰਲੈਂਡੋ ਦੇ ਵਿੱਚੋਂ ਆ ਗਈ, ਬੱਚਾ ਬਹੁਤ ਚੰਗਾ, ਪਿੱਛੇ ਬੱਚਾ ਵੀ ਗਰਲੈਂਡੋ ਦਾ ਹੀ ਹੈਗਾ।
ਤੇ ਮਗਰ ਤੇ ਬੱਸੀ ਹੈ ਜੀ?
ਹਾਂ, ਬੱਚੀ ਹੈ, ਬੱਚੀ ਬਹੁਤ ਟੌਪ ਦੀ ਆ।
ਠੀਕ ਹੈ ਜੀ। ਲਓ ਭਰਾ, ਬਹੁਤ ਸੋਹਣੀ ਆ। ਠੀਕ ਹੈ ਜੀ।
ਬਾਕੀ ਬੈੜ ਜੇਰ ਜੂ ਸਾਰਾ ਕੁਛ ਆਪਣੇ ਕੋਲੇ ਵੀਡੀਓ ਪਈ ਆ, ਓਕੇ ਆ।
ਠੀਕ ਹੈ ਜੀ।
ਲੈ ਸੀਲ ਠੰਡੀ ਦਾ ਕੋਈ ਅੰਤ ਨਹੀਂ ਕਾਸੇ ਦਾ, ਜਿਵੇਂ ਮਰਜੀ ਸੂਈ ਸਵਾਈ ਅਗਲਾ ਆਪਦੀ ਚੁਆਈ ਕਰਕੇ ਲੈ ਜੇ।
ਠੀਕ ਹੈ ਜੀ। ਠੀਕ ਹੈ ਜੀ। ਰੇਟ ਦੱਸੋ ਜੀ ਭਰਾ ਜਾਇਜ਼ ਇਹਦਾ।
ਰੇਟ ਬਸ ਇਹਦਾ ਆਪਾਂ ਦੇਖ ਲੋਕਾਂ ਨੂੰ ਪਝੱਤਰ ਸੱਤਰ ਨਹੀਂ ਮੰਗਦੇ, ਪੈਂਹਠ ਹਜ਼ਾਰ ਚੋਂ ਮਾਨਤਾਨ ਕਰਦੇ।
ਅੱਛਾ, ਪੈਂਹਠ ਹਜ਼ਾਰ ਚੋਂ ਮਾਣ ਤਾਣ ਕਰ ਦੇਣਗੇ ਭਰਾ।
ਹਾਂ,
ਬੈੜ ਦੇ ਦੇਖ ਸਕਦੇ ਹੋ ਚੰਗੀ ਤਰ੍ਹਾਂ ਥਣ ਥੁਣ ਲੇਵਾ ਕਰਮਾਂ ਵਾਲੀ ਦਾ, ਮਗਰ ਵੀ ਬੱਸੀ ਆ।
ਫੁੱਟਬਾਲ ਆ ਗਈ ਹੈ ਬੱਚੀ, ਐ ਨਹੀਂ ਚਾਰ ਚਾਰ ਵਰੇ ਚੋਣ ਵਾਲੀ ਆ, ਜਿਹੜਾ ਲੈ ਜੂ ਦੋ ਜਾਨਵਰ ਹੈ।
ਹਾਂਜੀ ਹਾਂਜੀ, ਪਲੀ ਵੀ। ਠੀਕ ਹੈ ਜੀ। ਮੋੜ ਦਿਓ ਜੀ, ਮੋੜ ਦਿਓ। ਬਹੁਤ ਸੋਹਣੀ ਬੱਸੀ ਆ, ਦੇਖ ਸਕਦੇ ਹੋ। ਮੋੜ ਦਿਓ ਜੀ, ਮੋੜ ਦਿਓ।
ਆਰਡਰ ਵਿਖਾ, ਖੁੱਲੇ ਭਾਂਡੇ ਦੀ ਐ ਨਹੀਂ ਗੱਲ, ਫਿਕਸ ਆਰਡਰ ਦੀ ਐ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਫੇਸ ਫੂਸ ਵਿਖਾ ਦੇ, ਆ ਜਾ ਪੁੱਤ।
ਠੀਕ ਹੈ ਜੀ। ਬਿਊਟੀ ਬਹੁਤ ਸੋਹਣੀ ਆ, ਦੇਖ ਸਕਦੇ ਹੋ। ਥੋੜਾ ਜਿਹਾ ਬੱਚੇ ਦਾ ਕਰਕੇ ਕਰਦੀ ਆ ਖਿੱਚ ਜੀ। ਲਓ ਭਰਾ, ਜਮਾ ਜਾਇਜ਼ ਹੀ ਦੱਸਿਆ ਬਾਈ ਜੀ ਨੇ ਰੇਟ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਠੀਕ ਹੈ ਭਰਾ, ਠੀਕ ਹੈ ਜੀ। ਬੰਨ ਦਿਓ ਜੀ, ਬੰਨ ਦਿਓ। ਹਾਂਜੀ ਬਾਈ ਜੀ, ਝੋਟੀ ਦੀ ਜਾਣਕਾਰੀ ਦਿਓ ਜੀ।
ਇਹ ਝੋਟੀ ਨੂੰ ਅੱਜ ਸੂਈ ਨੂੰ ਮੰਨ ਲਾ ਵੀ ਚੌਥਾ ਦਿਨ ਹੈ, ਠੀਕ ਹੈ।
ਹਾਂਜੀ ਹਾਂਜੀ
ਦੋ ਦੰਦ ਕੱਟੀ ਆ, ਪਲੂਣ ਸੂਈ ਵੀ ਆ, ਥਣ ਥਣ ਦਿਖਾ ਦੇ ਨੇੜੋਂ।
ਹਾਂਜੀ।
ਸੀਲ ਠੰਡੀ ਆ, ਬਾਲਟੀ ਧਰ ਕੇ ਜਿਵੇਂ ਮਰਜ਼ੀ ਚੋਲੇ ਬੰਦਾ।
ਠੀਕ ਹੈ ਜੀ।
ਅੱਠ ਕਿਲੋ ਦੁੱਧ ਹੁਣ ਤਿਆਰ ਆ, ਦਸ ਸਾਢੇ ਦਸ ਕਿਲੋ ਦੁੱਧ ਕੱਟੀ ਨੇ ਆਰਾਮਦਾਰੀ ਨਾਲ ਦੇ ਦੇ।
ਠੀਕ ਹੈ। ਤੇ ਬੱਚਾ
ਮਗਰੋਂ ਦਿਖਾ ਦੇ, ਮਗਰ ਬੱਚਾ ਕੱਟਾ ਹੈਗਾ।
ਮਗਰ ਕੱਟਾ ਜੀ, ਦੇਖ ਸਕਦੇ ਹੋ।
ਹਾਂ, ਕੱਟਾ ਵੀ ਬਹੁਤ ਟੌਪ ਦਾ ਹੈਗਾ ਜੇ ਬੰਦੇ ਨੇ ਪਾਲ ਲਿਆ।
ਤੇ ਠੀਕ ਹੈ ਜੀ। ਇਹ ਰੇਟ ਭਰਾ ਦਾ?
ਤੇ ਥਣ ਥਣ ਵਿਖਾ ਦੇ, ਪਹਿਲਾਂ ਕੱਟੀ ਹੈ, ਚੋਣ ਦਾ ਐ ਰੋਕ ਰੋਕ ਦਾ ਚੋਣਾ, ਜਿਵੇਂ ਪਹਿਲਾਂ ਨਾ ਲੱਤਾਂ ਜੀਆਂ ਮਾਰਨੀਆਂ ਹੁੰਦੀਆਂ, ਐ ਨਹੀਂ ਗੱਲ ਕੋਈ ਵੀ ਬਾਲਟੀ ਧਰ ਕੇ ਆਰਾਮਦਾਰੀ ਨਾਲ ਚਾਹੇ ਦੂਜਾ ਬੰਦਾ ਬਦਲ ਕੇ ਬਹਿ ਜੇ, ਪੈਰ ਇੱਥੋਂ ਇੱਥੇ ਨਹੀਂ ਕਰਦੀ।
ਹਾਂਜੀ, ਦਿਖਾਵਾਂਗੇ, ਤੋਰ ਕੇ ਦਿਖਾਵਾਂਗੇ। ਠੀਕ ਹੈ ਜੀ। ਠੀਕ ਹੈ ਜੀ। ਰੇਟ ਦੱਸ ਦਿਓ ਭਰਾ ਆਪਣਾ।
ਰੇਟ ਵਾਸਤੇ ਦਾ ਪੈਂਹਠ ਹਜ਼ਾਰ ਚੋਂ ਮਾਨਤਾ ਨਹੀਂ ਦਾ ਕਰ ਦਾਂਗੇ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਰੇਟ।
ਹਾਂ, ਮੁੱਲ ਕਰਾ ਲੇ ਕੋਈ ਪਝੱਤਰ ਕਰਾ ਲੇ ਸੱਤਰ, ਮਾੜਾ ਜਿਹਾ ਪਿੱਛੇ ਹੋਈ ਚੱਕਦੀ ਹੈ।
ਠੀਕ ਹੈ ਜੀ। ਲਓ ਜੀ, ਲਓ।
ਕੈਮਰੇ ਤੋਂ ਜਗਦੀ
ਲੋ ਭਰਾ, ਬਾਈ ਜੀ ਨੇ ਰੇਟ ਦਾ ਝੋਟੀ ਪਲੀ ਪਲੋਸੀ ਵਧੀਆ ਸੋਹਣੀ ਸੁਨੱਖੀ ਆ ਜੀ। ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ ਬਹੁਤ ਪਿਆਰੀ ਆ, ਤੋਰਾ ਤਾਰਾ ਦੇਖ ਸਕਦੇ ਹੋ ਕਰਮਾਂ ਵਾਲੀ ਦਾ।
ਪੂਰੀ ਸੁਨੱਖੀ ਕੱਟੀ ਆ। ਬਾਕੀ ਗੱਲ ਇਹ ਨਹੀਂ ਆ ਵੀ ਆਪਾਂ ਤੋਕੜਾਂ ਦਾ ਭਾਅ ਦਿੰਨੇ ਆ, ਲੋਕ ਤੋਕੜ ਦਿੰਦੇ ਆ ਪੈਂਹਠ ਹਜ਼ਾਰ ਦੀ, ਸੁਨੱਖੀ ਕੱਟੀ ਹੈਗੀ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ। ਹਾਂਜੀ ਹਾਂਜੀ, ਸਿੰਗ ਸੁੰਗ ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ।
ਹਾਂ, ਇਹ ਤਾਂ ਕੋਈ ਫੱਗਣ ਤੱਕ ਚੋ ਕੇ ਗੱਭਣ ਤੋਂ ਬਾਰੇ ਸੱਠ ਹਜ਼ਾਰ ਦੀ ਹੋਈ ਆ।
ਤੇ ਠੀਕ ਹੈ ਜੀ, ਠੀਕ ਹੈ। ਲਓ ਭਰਾ, ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ, ਪਿੰਡ ਸੰਧੂ ਕਲਾਂ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ।
ਇੱਕ ਆਪਣਾ ਕਹਿਣ ਦਾ ਨਹੀਂ, ਆਪਣਾ ਕਮਾਉਣ ਦਾ, ਜਿਹੜਾ ਮਰਜ਼ੀ ਆ ਕੇ ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰ ਲੇ, ਕੋਈ ਭੂਰ ਸਰਲਾ ਨਹੀਂ, ਕੋਈ ਔਲ ਪੌਲ ਨਹੀਂ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਲਓ ਭਰਾ, ਇੱਕ ਗਾਂ ਤੇ ਮੱਝ ਦਿਖਾਤੀ ਬਾਈ ਦੀ ਆਪਾਂ ਤੁਹਾਨੂੰ। ਠੀਕ ਹੈ ਜੀ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ, ਤਸੱਲੀ ਕਰਕੇ ਚੈੱਕ ਕਰਕੇ ਬਾਈ ਜੀ ਕਹਿੰਦਾ ਲੈ ਕੇ ਜਾਓ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ, ਪਹਿਲਾਂ ਵੀ ਤੁਹਾਨੂੰ ਦੱਸਤਾ, ਗੁਰਜੀਤ ਰਾਏ, ਉਹਨੂੰ ਵੱਧ ਤੋਂ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।